ਇਹ ਕੌਮ ਦੀ ਲੀਡਰਸ਼ਿਪ ਉੱਤੇ ਹਮਲਾ ਹੈ। ਚੁਣ ਚੁਣ ਕੇ ਵਿਦੇਸ਼ਾਂ ਤੱਕ ਵੀ ਜਾ ਕੇ ਪਹੁੰਚ ਕਰਕੇ ਉੱਥੇ ਨਿਸ਼ਾਨੇ ਬਣਾਏ ਜਾ ਰਹੇ ਹਨ। ਕਿਹੜੀ ਲੀਡਰਸ਼ਿਪ? ਜਿਹਦੇ ਜਿਹਦੇ ਵਿੱਚ ਅਣਖ ਹੈ, ਗੈਰਤ ਹੈ, ਜਿਹੜੀ ਕੌਮ ਦੀ ਆਜ਼ਾਦੀ ਨੂੰ ਬਣਾਈ ਹੋਈ ਹੈ, ਜਿਸ ਦਾ ਨਿਸ਼ਾਨਾ ਹੈ ਕਿ ਅਸੀਂ ਪੂਰਨ ਪ੍ਰਭੁਸਤਾ ਸੰਪੰਨ ਖਾਲਸਾ ਰਾਜ ਸਥਾਪਿਤ ਕਰਨਾ ਹੈ। ਹਿੰਦ ਸਟੇਟ ਭਾਵੇਂ ਪਹਿਲਾਂ ਇੰਦਰਾ ਸਰਕਾਰ ਸੀ, ਉਸ ਤੋਂ ਬਾਅਦ ਹੋਰ ਵੀ ਸਰਕਾਰਾਂ ਆਈਆਂ, ਪਰ ਮੋਦੀ ਸਰਕਾਰ ਨੇ ਤਾਂ ਇਹ ਬਹੁਤ ਹੀ ਘੋਰ ਭਿਆਨਕ ਹਮਲਾ ਕੀਤਾ ਹੈ। ਜਿਹੜੀਆਂ ਪੰਜ ਵੱਡੀਆਂ ਤਾਕਤਾਂ ਨੇ ਦੁਨੀਆ ਦੀਆਂ, ਉਹਨਾਂ ਨੇ ਇੱਕ ਆਵਾਜ਼ ਹੋ ਕੇ ਇਹ ਸਿੱਧ ਕਰ ਦਿੱਤਾ ਕਿ ਹਿੰਦ ਸਟੇਟ ਸਿੱਖਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਨਿਸ਼ਾਨਾ ਬਣਾ ਰਹੀ ਹੈ। ਅਗਲੀ ਰਣਨੀਤੀ ਤਿਆਰ ਕਰਨੀ ਪਵੇਗੀ ਕਿ ਅਸੀਂ ਇਕੱਲੇ ਇਕੱਲੇ ਇਹਨਾਂ ਦਾ ਨਿਸ਼ਾਨਾ ਬਣਦੇ ਰਹਿਣਾ ਹੈ ਜਾਂ ਇੱਕ ਸੁਰ, ਇੱਕ ਆਵਾਜ਼ ਹੋ ਕੇ ਇਸ ਹਿੰਦ ਸਟੇਟ ਦੇ ਨਾਲ ਟੱਕਰ ਲੈਣੀ ਹੈ। ਹਮਲਿਆਂ ਦਾ ਜਵਾਬ ਦੇਣ ਵਾਸਤੇ ਸਾਨੂੰ ਹਰ ਉਹ ਪੈਂਤੜਾ ਅਪਣਾਉਣਾ ਚਾਹੀਦਾ ਹੈ, ਭਾਵੇਂ ਉਹ ਕਾਨੂੰਨੀ ਹੋਵੇ, ਭਾਵੇਂ ਉਹ ਡੈਮੋਕ੍ਰੇਟਿਕ ਹੋਵੇ ਤੇ ਜਾਂ ਫਿਰ ਖਾਲਸਾਈ ਸੁਰ ਵਿੱਚ ਹੋਵੇ। ਜੇ ਸਿੱਖ ਦਾ ਵਿਸ਼ਵਾਸ ਹੀ ਨਹੀਂ ਕਿ ਖਾਲਸਾ ਰਾਜ ਆਵੇਗਾ, ਉਹ ਸਿੱਖੀ ਤੋਂ ਥਿੜਕ ਚੁੱਕਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਸ਼ਹੀਦ ਭਾਈ ਹਰਦੀਪ ਸਿੰਘ ਜੀ ਨਿੱਜਰ ਦਾ ਸ਼ਹੀਦੀ ਦਿਹਾੜਾ ਮਨਾਉਣ ਲਈ ਜੁੜ ਬੈਠੇ ਗੁਰੂ ਰੂਪ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਨੇ ਅਠਾਰਵੀਂ ਸਦੀ ਵਿੱਚ ਛੋਟਾ ਘੱਲੂਘਾਰਾ ਕਾਹਨੂੰਵਾਨ ਦਾ ਛੰਭ ਤੇ ਵੱਡਾ ਘੱਲੂਘਾਰਾ ਕੁੱਪਰਹੇੜੇ ਦੇ ਮੈਦਾਨ ਵਿੱਚ ਆਪਣੇ ਪਿੰਡੇ ਤੇ ਹੰਢਾਇਆ ਸੀ। ਤੀਜਾ ਘੱਲੂਘਾਰਾ, ਜਿਸ ਦਾ ਆਰੰਭ ਇੱਕ ਜੂਨ ਨੂੰ ਸੀ ਆਰ ਪੀ ਦੀ ਦਰਬਾਰ ਸਾਹਿਬ ਉੱਤੇ ਗੋਲੀ ਨਾਲ ਸ਼ੁਰੂ ਹੋਇਆ ਸੀ, ਉਹ ਨਿਰੰਤਰ ਵੱਖ-ਵੱਖ ਤਰੀਕਿਆਂ ਦੇ ਨਾਲ ਜਿਉਂ-ਤਿਉਂ ਅੱਜ ਵੀ ਜਾਰੀ ਹੈ।
ਇਹ ਘੱਲੂਘਾਰਾ ਇਕੱਲੀ ਕਾਂਗਰਸ ਪਾਰਟੀ ਜਾਂ ਇੰਦਰਾ ਸਰਕਾਰ ਦਾ ਨਹੀਂ ਸੀ, ਇਹ ਹਿੰਦ ਸਟੇਟ ਦਾ ਸਿੱਖ ਕੌਮ ਉੱਤੇ ਘੋਰ ਭਿਆਨਕ ਘੱਲੂਘਾਰਾ ਸੀ, ਜਿਹਦੇ ਵਿੱਚ ਹਿੰਦ ਸਟੇਟ ਦੀਆਂ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਹਮ ਸਲਾਹ ਸਨ ਤੇ ਉਹਨਾਂ ਸਾਰਿਆਂ ਨੇ ਮਿਲ ਕੇ ਪੂਰੀ ਫੌਜੀ ਤਾਕਤ ਦੇ ਨਾਲ ਸਿੱਖ ਕੌਮ ਨੂੰ ਸਫਾ ਹਸਤੀ ਤੋਂ ਮਿਟਾਉਣ ਦਾ ਯਤਨ ਕੀਤਾ। ਘੱਲੂਘਾਰੇ ਦਾ ਮਤਲਬ ਕੀ ਹੁੰਦਾ ਹੈ? ਕਿਸੇ ਕੌਮ ਦਾ ਸਰਬਨਾਸ਼ ਕਰ ਦੇਣਾ, ਉਹਦਾ ਧਾਰਮਿਕ ਸਥਾਨ ਸਭ ਤੋਂ ਉਸ ਦਾ ਜਿਹੜਾ ਸੱਭਿਆਚਾਰਕ ਵਿਰਸਾ ਵਾ ਉਹਨੂੰ ਵੀ ਲੁੱਟ ਲੈਣਾ, ਧਾਰਮਿਕ ਸਥਾਨ ਤਬਾਹ ਕਰ ਦੇਣਾ, ਸਰਵਉੱਚ ਸਥਾਨ ਤਬਾਹ ਕਰ ਦੇਣਾ, ਕੌਮ ਦੀ ਲੀਡਰਸ਼ਿਪ ਤਬਾਹ ਕਰ ਦੇਣੀ। ਇਹ ਜਿਹੜਾ ਅੱਜ ਨਿਰੰਤਰ ਜਾਰੀ ਹੈ, ਇਹ ਕੌਮ ਦੀ ਲੀਡਰਸ਼ਿਪ ਉੱਤੇ ਹਮਲਾ ਹੈ। ਚੁਣ ਚੁਣ ਕੇ ਵਿਦੇਸ਼ਾਂ ਤੱਕ ਵੀ ਜਾ ਕੇ ਪਹੁੰਚ ਕਰਕੇ ਉੱਥੇ ਨਿਸ਼ਾਨੇ ਬਣਾਏ ਜਾ ਰਹੇ ਹਨ। ਕਿਹੜੀ ਲੀਡਰਸ਼ਿਪ? ਜਿਹਦੇ ਜਿਹਦੇ ਵਿੱਚ ਅਣਖ ਹੈ, ਗੈਰਤ ਹੈ, ਜਿਹੜੀ ਕੌਮ ਦੀ ਆਜ਼ਾਦੀ ਨੂੰ ਬਣਾਈ ਹੋਈ ਹੈ, ਜਿਸ ਦਾ ਨਿਸ਼ਾਨਾ ਹੈ ਕਿ ਅਸੀਂ ਪੂਰਨ ਪ੍ਰਭੁਸਤਾ ਸੰਪੰਨ ਖਾਲਸਾ ਰਾਜ ਸਥਾਪਿਤ ਕਰਨਾ ਹੈ। ਉਹਦੇ ਹਿੱਸੇ ਵਜੋਂ ਹੀ ਹਿੰਦ ਸਟੇਟ, ਭਾਵੇਂ ਪਹਿਲਾਂ ਇੰਦਰਾ ਸਰਕਾਰ ਸੀ, ਉਸ ਤੋਂ ਬਾਅਦ ਹੋਰ ਵੀ ਸਰਕਾਰਾਂ ਆਈਆਂ, ਪਰ ਮੋਦੀ ਸਰਕਾਰ ਨੇ ਤਾਂ ਇਹ ਬਹੁਤ ਹੀ ਘੋਰ ਭਿਆਨਕ ਹਮਲਾ ਕੀਤਾ ਹੈ। ਭਾਈ ਪਰਮਜੀਤ ਸਿੰਘ ਪੰਜਵੜ, ਪਹਿਲਾਂ ਭਾਈ ਪੀ ਐਚ ਡੀ, ਫੇਰ ਪ੍ਰਦੁਮਨ ਸਿੰਘ ਮਲਕ, ਫੇਰ ਭਾਈ ਹਰਦੀਪ ਸਿੰਘ ਨਿੱਜਰ, ਤੇ ਹੁਣ ਹਮਲਾ ਕੀਤਾ ਗਿਆ ਸੀ, ਯਤਨ ਕੀਤਾ ਗਿਆ ਸੀ ਐਡਵੋਕੇਟ ਪੰਨੂ ਦੇ, ਜਿਹੜਾ ਵੀਹ ਵੀਹ ਵਾਲਾ ਨਾਰਾ ਲਾ ਰਿਹਾ, ਉਹਨਾਂ ਉੱਤੇ ਵੀ। ਇਹ ਸਾਜ਼ਿਸ਼ ਸਾਰੀ ਨਾਕਾਮ ਹੋ ਗਈ। ਵਿਦੇਸ਼ਾਂ ਦੀ ਧਰਤੀ ਉੱਤੇ ਹਿੰਦ ਸਟੇਟ ਦਾ ਚਿਹਰਾ ਨਕਾਬ ਬੇਨਕਾਬ ਹੋ ਗਿਆ ਤੇ ਦੋਸ਼ੀ ਫੜੇ ਗਏ। ਏਜੰਸੀਆਂ ਦਾ ਹੱਥ ਸਿੱਧੇ ਰੂਪ ਵਿੱਚ ਸ਼ਾਮਲ, ਉਹਨਾਂ ਦੀ ਸ਼ਮੂਲੀਅਤ ਸਾਹਮਣੇ ਆ ਗਈ ਔਰ ਜਿਹੜੀਆਂ ਪੰਜ ਵੱਡੀਆਂ ਤਾਕਤਾਂ ਨੇ ਦੁਨੀਆ ਦੀਆਂ, ਉਹਨਾਂ ਨੇ ਇੱਕ ਆਵਾਜ਼ ਹੋ ਕੇ ਇਹ ਸਿੱਧ ਕਰ ਦਿੱਤਾ ਕਿ ਹਿੰਦ ਸਟੇਟ ਸਿੱਖਾਂ ਨੂੰ ਦੁਨੀਆ ਦੇ ਕੋਨੇ-ਕੋਨੇ ਵਿੱਚ ਨਿਸ਼ਾਨਾ ਬਣਾ ਰਹੀ ਹੈ। ਕਿਹੜੇ ਸਿੱਖਾਂ ਨੂੰ? ਜਿਹੜੇ ਆਜ਼ਾਦੀ ਚਾਹੁੰਦੇ ਹਨ। ਆਜ਼ਾਦੀ ਦੀ ਲੀਡਰਸ਼ਿਪ ਨੂੰ ਖਤਮ ਕਰਨਾ। ਘੱਲੂਘਾਰੇ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਲੀਡਰਸ਼ਿਪ ਖਤਮ ਕਰ ਦਿਓ, ਉਹਦੇ ਥਾਂ ਮਨ ਮਰਜ਼ੀ ਦੀ ਲੀਡਰਸ਼ਿਪ ਨੂੰ ਉਭਾਰਨ ਦਾ ਯਤਨ ਕਰੋ।
ਇਹ ਖਾਲਸਾ ਜੀ ਸਾਨੂੰ ਸਮਝ ਕੇ ਅਗਲੀ ਰਣਨੀਤੀ ਤਿਆਰ ਕਰਨੀ ਪਵੇਗੀ ਕਿ ਅਸੀਂ ਇਕੱਲੇ ਇਕੱਲੇ ਇਹਨਾਂ ਦਾ ਨਿਸ਼ਾਨਾ ਬਣਦੇ ਰਹਿਣਾ ਹੈ ਜਾਂ ਇੱਕ ਸੁਰ, ਇੱਕ ਆਵਾਜ਼ ਹੋ ਕੇ ਇਸ ਹਿੰਦ ਸਟੇਟ ਦੇ ਨਾਲ ਟੱਕਰ ਲੈਣੀ ਹੈ ਔਰ ਇਹਦੀਆਂ ਨੀਤੀਆਂ, ਇਹਦੇ ਪੈਂਤੜੇ ਔਰ ਇਹਦੇ ਹਮਲੇ ਦਾ ਮੂੰਹ ਤੋੜ ਜਵਾਬ ਦੇਣਾ ਹੈ। ਓਨਾ ਚਿਰ ਜਿੰਨਾ ਚਿਰ ਇਕਸੁਰਤਾ ਨਹੀਂ ਹੁੰਦੀ, ਅਸੀਂ ਸਿੱਖ ਕੌਮ ਦੇ ਉੱਤੇ ਇਹ ਸਹਾਰਦੇ ਰਹਾਂਗੇ ਹਿੰਦ ਸਟੇਟ ਦੇ ਹਮਲੇ। ਹਮਲਿਆਂ ਦਾ ਜਵਾਬ ਦੇਣ ਵਾਸਤੇ ਸਾਨੂੰ ਹਰ ਉਹ ਪੈਂਤੜਾ ਅਪਣਾਉਣਾ ਚਾਹੀਦਾ ਹੈ, ਭਾਵੇਂ ਉਹ ਕਾਨੂੰਨੀ ਹੋਵੇ, ਭਾਵੇਂ ਉਹ ਡੈਮੋਕ੍ਰੈਟਿਕ ਹੋਵੇ ਤੇ ਜਾਂ ਫਿਰ ਖਾਲਸਾਈ ਸੁਰ ਵਿੱਚ ਹੋਵੇ। ਅੱਜ ਸਾਡੇ ਧਾਰਮਿਕ ਖੇਤਰ ਤੇ ਰਾਜਨੀਤਿਕ ਖੇਤਰ ਦੇ, ਸਮਾਜਿਕ ਖੇਤਰ ਔਰ ਆਰਥਿਕ ਖੇਤਰ ਦੇ ਵਿੱਚ ਹਰ ਤਰ੍ਹਾਂ ਦਾ ਹਮਲਾ ਕੀਤਾ ਜਾ ਰਿਹਾ ਹੈ। ਉਸ ਨੂੰ ਨਾਕਾਮ ਕਰਨ ਲਈ ਇੱਕ ਸੁਰ ਹੋਈਏ ਤੇ ਦਸਮ ਪਾਤਸ਼ਾਹ ਦਾ ਬਖਸ਼ਿਆ ਹੋਇਆ ਵਰ ਪ੍ਰਾਪਤ ਕਰਨ ਲਈ ਯਤਨਸ਼ੀਲ ਰਹੀਏ, ਜਿਸ ਨੇ ਦਸਮ ਪਾਤਸ਼ਾਹ ਨੇ ਹੁਕਮ ਕੀਤਾ ਹੈ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਇਹ ਭਵਿੱਖਤ ਵਾਕ ਹੈ, ਇਹ ਬੀਤੇ ਦੀ ਕਹਾਣੀ ਨਹੀਂ, ਇਹ ਅਵੱਸ਼ ਪੂਰਾ ਹੋਣਾ ਹੈ। ਜੇ ਸਿੱਖ ਦਾ ਵਿਸ਼ਵਾਸ ਹੀ ਨਹੀਂ ਕਿ ਖਾਲਸਾ ਰਾਜ ਆਵੇਗਾ, ਉਹ ਸਿੱਖੀ ਤੋਂ ਥਿੜਕ ਚੁੱਕਾ ਹੈ। ਅਸੀਂ ਨਾ ਡਰਨਾ ਹੈ, ਨਾ ਘਬਰਾਉਣਾ ਹੈ, ਨਾ ਥਿੜਕਣਾ ਹੈ, ਨਾ ਲਾਲਚ ਵਿੱਚ ਆਉਣਾ ਹੈ। ਓਨਾ ਚਿਰ ਸੰਘਰਸ਼ ਨਿਰੰਤਰ ਜਾਰੀ ਰੱਖਣ ਦਾ ਪ੍ਰਣ ਕਰੀਏ ਜਿੰਨਾ ਚਿਰ ਦਸ਼ਮੇਸ਼ ਪਿਤਾ ਜੀ ਦਾ ਬਖਸ਼ਿਆ ਹੋਇਆ ਵਰ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਪ੍ਰਾਪਤ ਕਰਕੇ ਦੁਨੀਆ ਦੇ ਇਤਿਹਾਸ ਵਿੱਚ, ਪੂਰੀ ਦੁਨੀਆ ਦੇ ਮੁਲਕਾਂ ਦੇ ਵਿੱਚ ਆਪਣਾ ਖਾਲਸਾਈ ਨਿਸ਼ਾਨ ਸਾਹਿਬ ਝੁਲਾ ਕੇ ਪੂਰਨ ਪ੍ਰਭੁਸੱਤਾ ਸੰਪੰਨ ਖਾਲਿਸਤਾਨ ਦੀ ਸਥਾਪਨਾ ਨਹੀਂ ਕਰ ਲੈਂਦੇ। ਇਹੀ ਭਾਈ ਨਿੱਝਰ ਜੀ ਨੂੰ ਤੇ ਦੂਜੇ ਸ਼ਹੀਦਾਂ ਨੂੰ, ਘੱਲੂਘਾਰੇ ਦੇ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ ਕਿ ਪ੍ਰਣ ਕਰੀਏ, ਮਰਨਾ ਅਣਖ ਨਾਲ, ਜਿਉਣਾ ਸ਼ੇਰਾਂ ਵਾਂਗ ਤੇ ਟੱਕਰ ਲੈਣੀ ਹਿੰਦ ਸਟੇਟ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।